ਹੁਣ ਓਏ, ਹੁਣ ਚੱਲ ਹੈ, ਹੁਣ ਚੱਲ ਆ ਜਾਂਦਾ ਅਰਜਨ ਅੱਗੇ, ਚੱਲ ਹੁਣ ਚੱਲ, ਇੱਥੇ ਪਤਾ ਲੱਗਦਾ ਇੱਥੇ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi. ਤਾਂ ਦੋਸਤੋ ਅੱਜ ਆਪਾਂ ਚੁੰਝੂ ਮਾਰ ਰਹੇ ਹਾਂ ਤੇ ਆਪਾਂ ਅੱਜ ਘੱਟੋ ਘੱਟ ਵੀ ਤਿੰਨ ਚਾਰ ਦਿਨ ਹੋ ਗਏ ਵੀਡੀਓ ਪਾਈ ਸੀ Arjun Novo ਦੀ, ਤੇ ਕਈਆਂ ਵੀਰਾਂ ਨੇ ਕਿਹਾ ਵੀ ਬਾਈ ਜੀ ਚੁੰਝੂਆਂ ਤੇ ਦੱਸੋ ਵੀ ਕਿੱਦਾਂ ਦੀ ਇਹਦੀ ਪਰਫਾਰਮੈਂਸ ਆ। ਕਈਆਂ ਨੇ ਕਿਹਾ ਸੀ ਪਲਾਉ ਤੇ, ਪਰ ਦੋਸਤੋ ਸਾਨੂੰ ਅੱਜ ਮਿਲਿਆ ਚੁੰਝੂ। ਜੇਕਰ ਪਲਾਉ ਮਿਲ ਜਾਂਦੇ ਤਾਂ ਅਸੀਂ ਜ਼ਰੂਰ ਮਾਰਦੇ, ਪਰ ਸਾਨੂੰ ਮਿਲਿਆ ਚੁੰਝੂ। ਤੇ ਦੇਖੋ ਜੀ Arjun Novo ਹੁਣ ਚੱਲੀ ਜਾਂਦਾ ਛੇ ਸੌ ਪੰਜ D I P S, ਤੇ ਦਿਖਾਉਣੇ ਆ ਤੁਹਾਨੂੰ ਪਰਫਾਰਮੈਂਸ ਚੁੰਝੂਆਂ ਤੇ। ਦੋਸਤੋ ਦਰਸ਼ਨ ਤੋਂ ਜਾਣਦੇ ਆ ਵੀ ਦਰਸ਼ਨ ਕੀ ਕਹਿੰਦਾ ਤੇ ਦਰਸ਼ਨ ਦਾ ਐਕਸਪੀਰੀਅੰਸ ਕੀ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ ਜੀ। ਸਪੈਸ਼ਲ ਆਪਣੇ ਖੇਤ ਵਿੱਚ ਏਜੰਸੀ ਦਾ ਤੇਲ ਆ ਬਾਈ ਜੀ, ਆਪਾਂ ਕੁਝ ਨਹੀਂ ਦੇਣਾ ਇਹਨਾਂ ਨੂੰ। ਮੈਂ ਕਿਹਾ ਵੀ ਚੁੰਝੂਆਂ ਤੇ ਅਸੀਂ ਦੇਖਣਾ, ਕਿਉਂਕਿ ਕਈ ਸਾਡੇ ਪਿੰਡ ਦੇ ਕਹਿੰਦੇ ਸੀ ਬਾਈ ਜੀ ਚੁੰਝੂ ਤੇ ਜ਼ੋਰ ਲਵਾ ਕੇ, ਕਿਉਂਕਿ ਤਵੀਆਂ ਦਾ ਕਲਟੀਵੇਟਰ ਹਰ ਕੋਈ ਟਰੈਕਟਰ ਮਾਰ ਲੈਂਦਾ, ਪਤਾ ਕਹਿੰਦੇ ਚੁੰਝੂਆਂ ਤੇ ਪਲਾਵਾਂ ਤੇ ਲੱਗਦਾ ਜ਼ੋਰ ਦਾ। ਤਾਂ ਫੋਰ ਬਾਈ ਫੋਰ ਆ ਜੀ, ਤੇ ਦੇਖੋ ਤੁਸੀਂ।
ਤੇ ਦੋਸਤੋ ਚੁੰਝੂਆਂ ਤੋਂ ਬਾਅਦ ਆਪਾਂ ਸਵਰਾਜ ਅਤੇ ਅਰਜੁਨ ਦਾ ਮੈਚ ਪਵਾਵਾਂਗੇ, ਦੇਖਾਂਗੇ ਕਿਹੜਾ ਟਰੈਕਟਰ ਪਹਿਲੇ ਹਾਈ ਦੇ ਵਿੱਚ ਵੱਧ ਤੁਰਦਾ ਵਾਹੁਣ ਵੇਲੇ। ਸਵਰਾਜ ਦੇ ਮਗਰ ਹਲ ਹੋਣਗੇ ਤੇ ਅਰਜੁਨ ਦੇ ਮਗਰ ਚੁੰਝੂ ਹੋਣਗੇ। ਤਾਂ ਦੋਸਤੋ ਤੁਸੀਂ ਦੇਖ ਸਕਦੇ ਜੇ ਭਾਈ ਤੁਰਿਆ ਆਉਂਦਾ ਪੀਠ ਚੁੱਭਰੋ, ਦੇਖੋ ਤੁਸੀਂ ਲਾਈ ਤੁਰਿਆ ਆਉਂਦਾ ਮੰਜੀ। ਤੇ ਮੈਨੂੰ ਕਹਿੰਦੇ ਮੱਲੀ ਸਾਹਿਬ ਪਾਣੀ ਕਿਵੇਂ ਪੂਰਾ ਕਰੇਗਾ? ਮੈਂ ਕਿਹਾ ਘਬਰਾਓ ਨਾ, ਕੋਈ ਨਹੀਂ, ਪਾਣੀ ਦੀ ਮੋਟਰ ਆ, ਨਹਿਰ ਦਾ ਪਾਣੀ ਆਪਣੇ ਕੋਲ ਵਾਧੂ ਆ। ਦੇਖੋ ਜੀ ਤੁਸੀਂ ਪੀਠ ਭਾਈ ਤੁਰਿਆ ਆਉਂਦਾ ਚੁੰਝੂ ਹੈਂ। ਤੇ ਬਾਈ ਜੀ ਟਰੈਕਟਰ ਨੂੰ ਜਮਾਂ ਹੀ ਪਤਾ ਨਹੀਂ ਲੱਗਦਾ ਹੈਗਾ। ਤੇ ਹੈਰਾਨ ਕਰਨ ਵਾਲਾ ਮੁੱਦਾ ਇਹ ਆ ਵੀ ਦੋਸਤੋ ਤੇਲ ਇਹਨੇ ਬਹੁਤ ਘੱਟ ਖਾਧਾ ਜੀ। ਲਾਸਟ ਤੇ ਦੱਸਾਂਗੇ ਤੁਹਾਨੂੰ ਵੀ ਤੇਲ ਇਹਨੇ ਖਾਧਾ ਕਿੰਨਾ। ਤੇਲ ਇਹਨੇ ਬਹੁਤ ਘੱਟ ਖਾਧਾ, ਪੱਚੀ ਲੀਟਰ ਇਹਦੇ 'ਚ ਤੇਲ ਪਾਇਆ ਸੀ ਤੇ ਬਹੁਤ ਘੱਟ ਤੇਲ ਖਾਧਾ। ਲਾਸਟ ਤੇ ਦਿਖਾਵਾਂਗੇ ਤੁਹਾਨੂੰ। ਤੇ ਵੇਖੋ ਤੁਸੀਂ ਪਰਫਾਰਮੈਂਸ, ਸਪੈਸ਼ਲ ਮੈਂ ਚੜ੍ਹ ਕੇ ਵੀਡੀਓ ਤੁਹਾਡੇ ਵਾਸਤੇ ਬਣਾਈ ਆ ਚੁੱਬਰੋ, ਤੁਸੀਂ ਦੇਖ ਸਕਦੇ ਜੇ ਧਿਆਨ ਨਾਲ। ਇੰਨਾ ਕੁ ਤੋਰਾ ਇਹ ਟਾਪ ਲੋ 'ਚ ਚੱਲੀ ਜਾਂਦਾ ਜੀ ਹੁਣ।
ਲੈ ਵੀ ਦੱਸਣੋ, ਦਰਸ਼ਨ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਪਰਫਾਰਮੈਂਸ ਦਿੰਦਾ ਟਰੈਕਟਰ ਛੇ ਸੌ ਪੰਜ ਡੀ I। ਕੀ ਹਾਲ ਦਰਸ਼ਨ ਸਿੰਘ?
ਠੀਕ ਆ, ਵਧੀਆ।
ਕਿਵੇਂ ਲੱਗਦਾ ਟਰੈਕਟਰ ਤੈਨੂੰ? ਪੂਰਾ ਚਲਾਉਂਦਾ ਹੀ ਰਹਿਣਾ ਜਿਹੜਾ ਪੂਰਾ ਜ਼ੋਰ ਮਾਰਦਾ।
ਸਿਰਾ ਹੀ ਆ ਬਾਈ। ਪੂਰਾ ਫੁੱਲ।
ਕਿਹੜੇ ਗੇਅਰ 'ਚ ਚੱਲਦਾ ਹੁਣ?
ਟਾਪ
ਟਾਪ 'ਚ, ਲੋ, ਮੀਡੀਅਮ, ਹਾਈ?
ਪੰਜਵੇਂ ਲੋਜ ਲੋਜ
ਪੰਜਵੇਂ ਪੰਜਵੇਂ 'ਚ ਲੋ 'ਚ ਚੱਲਦਾ ਹੈ ਟਾਪ 'ਚ। ਤੇ ਦੋਸਤੋ ਲੋ 'ਚ ਲਾਇਆ ਤੇ ਤੁਸੀਂ ਦੇਖ ਸਕਦੇ ਜੇ। ਦਰਸ਼ਨ ਦਾ ਕਹਿਣਾ ਬਾਈ ਜੀ ਮੰਜੀ ਲਾਈ ਤਰ੍ਹਾਂ ਦਾ ਥੱਲੇ। ਠੀਕ ਆ ਦੋਸਤੋ, ਚੱਲ ਹੁਣ ਕਿਹੜਾ ਲਾਇਆ? ਪਹਿਲਾ ਪਹਿਲਾ ਹਾਈ, ਪਹਿਲੇ ਹਾਈ 'ਚ ਦੇਖ ਲਓ।
ਲੋ ਵੀ ਚੋਬਰੋ ਪਹਿਲੇ ਹਾਈ 'ਚ ਵੇਖ ਲਓ ਤੁਸੀਂ ਤੋਰਾ, ਬਾਈ ਕਾਲਾ ਸਪੈਸ਼ਲ ਵਿਖਾਉਣ ਆਇਆ ਵੀਡੀਓ 'ਚ ਵੀ। ਪਹਿਲੇ ਹਾਈ 'ਚ ਦੇਖ ਲਓ ਤੁਸੀਂ ਤੋਰਾ, ਐਂ ਕੱਢੀ ਤੁਰਿਆ ਆਉਂਦਾ ਜੀ, ਵੱਟ ਫੁੱਟ ਫੁੱਟ ਉੱਚਾ ਚੱਕ ਦਿੰਦਾ ਜੀ, ਦੇਖ ਲਓ ਤੁਸੀਂ। ਪਰ ਐ ਨਾ ਜੀ ਆਪਾਂ ਵਾਹਣ ਨਹੀਂ ਚਕਾਉਣਾ ਸੀ, ਆਪਾਂ ਥੱਲੇ ਪੱਟਣਾ ਸੀਗਾ ਵੀ ਥੱਲੇ ਹਵਾ ਪਵੇ, ਵਾਹਣ ਵਧੀਆ ਰਵੇ, ਇਸ ਕਰਕੇ ਆਪਾਂ ਟਾਪ ਲੋ 'ਚ ਵਾਹਿਆ। ਤੁਸੀਂ ਪਹਿਲੇ ਹਾਈ ਦੇ ਵਿੱਚ ਵੀ ਵਾਹ ਸਕਦੇ ਜੇ। ਦੇਖ ਲਓ ਜੀ ਧੂੜ ਉੱਡਦੀ ਪਿੱਛੇ ਤੇ ਨਜ਼ਾਰੇ ਹੀ ਨਜ਼ਾਰੇ ਦੇਖ ਲਓ ਤੁਸੀਂ।
ਹੁਣ ਪਹਿਲੇ ਹਾਈ 'ਚ ਚੱਲੀ ਜਾਂਦਾ।
ਇੱਕ ਪਾਸੇ ਚੱਲੀ ਜਾਂਦਾ ਅਰਜਨ, ਇੱਕ ਪਾਸੇ ਚੱਲੀ ਜਾਂਦਾ ਸਵਰਾਜ।
ਲਓ ਵੀ ਚੋਬਰੋ, ਹੁਣ ਪਵਾਵਾਂਗੇ ਮੈਚ ਸਵਰਾਜ ਨਾਲ ਤੇ ਦੇਖਦੇ ਆਂ ਵੀ ਕਿਹੜਾ ਟਰੈਕਟਰ ਪਹਿਲੇ ਹਾਈ ਦੇ ਵਿੱਚ ਤੇਜ਼ ਤੁਰਦਾ। ਹੁਣ ਦੇਖ ਲਓ ਵੀ ਅਰਜਨ ਮਗਰ ਤਾਂ ਚੁੰਝੂ ਆ ਤੇ ਸਵਰਾਜ ਮਗਰ ਕਲਟੀਵੇਟਰ ਆ, ਤੇ ਲੱਗ ਜਾਂਦਾ
ਲੱਗ ਜਾਂਦਾ ਪਤਾ ਜੀ ਦੋਸਤੋ ਕਿਹੜਾ ਟਰੈਕਟਰ ਸਭ ਤੋਂ ਵੱਧ ਤੁਰਦਾ, ਤੁਸੀਂ ਦੱਸ ਦਿਓ ਜੀ ਕਮੈਂਟਾਂ ਦੇ ਵਿੱਚ। ਚੱਲ ਹੁਣ ਤੋਨੇ ਨੂੰ, ਪਰ ਦੋਸਤੋ ਇਹਦੇ ਮਗਰ ਆ ਚੁੰਝੂ। ਹੁਣ ਓਏ ਹੁਣ ਚੱਲ ਹੈ, ਹੁਣ ਚੱਲ, ਆ ਜਾਂਦਾ ਅਰਜਨ ਅੱਗੇ। ਚੱਲ ਹੁਣ ਚੱਲ, ਇੱਥੇ ਪਤਾ ਲੱਗਦਾ, ਇੱਥੇ ਇੱਥੇ ਪਤਾ ਲੱਗਦਾ, ਇੱਥੇ ਲੱਗਦਾ ਪਤਾ ਅਰਜਨ ਦਾ। ਆ ਗੁਰੂਆ ਇੱਥੇ ਪਤਾ ਲੱਗਦਾ ਚੋਬਰ, ਇੱਥੇ ਵਾਹ, ਇੱਥੇ ਪਤਾ ਲੱਗਦਾ।
ਤੇ ਦੋਸਤੋ ਜਦੋਂ ਅਸੀਂ ਸਵਰਾਜ ਦੇ ਬਰਾਬਰ ਤੋਰਿਆ ਤੇ ਵਾਕਈ ਅਰਜਨ ਯਾਨੀ ਕਿ ਪਹਿਲੇ ਹਾਈ 'ਚ ਬਹੁਤ ਤੁਰਦਾ ਤੇ ਪਿੱਛੇ ਚੁੰਝੂ ਵੀ ਆ, ਦੇਖ ਲਓ ਤੁਸੀਂ ਐਂ ਗੱਡਦਾ ਤੁਰਿਆ ਆਉਂਦਾ। ਤੇ ਦੋਸਤੋ ਚਾਰ ਕਿੱਲੇ ਆਪਣੇ ਟਰੈਕਟਰ ਨੇ ਚੁੰਝੂ ਮਾਰੇ ਆ ਜੀ, ਤੇ ਲਗਭਗ ਜੀ ਇਹਦੇ 'ਚ ਪੱਚੀ ਛੱਬੀ ਲੀਟਰ ਤੇਲ ਹੈਗਾ ਸੀ, ਦੋ ਟੱਕ 'ਚ ਪੱਚੀ ਛੱਬੀ ਲੀਟਰ ਤੇਲ ਸੀਗਾ। ਤਾਂ ਦੋਸਤੋ ਮੇਰੇ ਚੁੰਝੂ ਚਾਰਾਂ ਕਿੱਲਿਆਂ 'ਚ ਮਾਰ ਕੇ ਨਾਲ ਕਿੱਲੇ ਦਾ ਗੁਆਂਢੀਆਂ ਨੇ ਚੁੰਝੂ ਮਰਵਾਇਆ ਇਹ ਤੋਂ, ਇਸ ਅਰਜਨ ਟਰੈਕਟਰ ਤੋਂ। ਤੇ ਉਸ ਤੋਂ ਬਾਅਦ ਦੋਸਤੋ ਇੱਥੇ ਵੀ ਇਹਨੇ ਘੱਟੋ ਘੱਟ ਵੀ ਅੱਧਾ ਕਿੱਲਾ ਥਾਂ 'ਚ ਚੁੰਝੂ ਮਾਰੇ ਹੋਣੇ ਆ। ਤੇ ਉਸ ਤੋਂ ਬਾਅਦ ਵੀ ਦੋਸਤੋ ਇਹ ਟਰੈਕਟਰ ਮੁਕਤਸਰ ਪਹੁੰਚ ਗਿਆ ਤੇ ਘੱਟੋ ਘੱਟ ਵੀ ਛੇ ਸੱਤ ਲੀਟਰ ਦੱਸਦੇ ਵੀ ਤੇਲ ਵਿੱਚ ਹੈਗਾ ਸੀ। ਤਾਂ ਮਾਈਲੇਜ ਦੇਣ ਦੇ ਚੱਕਰ 'ਚ ਤਾਂ ਅਰਜਨ ਬਹੁਤ ਅੱਗੇ ਆ ਜੀ, ਹਰ ਇੱਕ ਟਰੈਕਟਰ ਨਾਲੋਂ ਹੀ ਅੱਗੇ ਅਰਜਨ ਮਾਈਲੇਜ ਦਾ ਖਿਡਾਰੀ ਆ ਜੀ। ਤੁਸੀਂ ਹੋਰ ਟਰੈਕਟਰ ਦਾ ਸੀਜ਼ਨ ਲਾ ਲਿਓ ਤੇ ਇਹਦਾ ਲਾ ਲਿਓ, ਘੱਟੋ ਘੱਟ ਵੀ ਡਰਮ ਦਾ ਫਰਕ ਨਿਕਲੂਗਾ, ਸੌ ਲੀਟਰ ਤੇਲ ਇਹ ਘੱਟ ਖਾਊਗਾ ਸੀਜ਼ਨ ਦੇ ਵਿੱਚ। ਤਾਂ ਦੋਸਤੋ ਆਪਣੇ ਇਹਨਾਂ ਨੇ ਬਿਲਕੁਲ ਫ੍ਰੀ ਮਾਰੇ ਸੀ ਪਲੋ, ਕਿਉਂਕਿ ਕਹਿੰਦੇ ਵੀ ਅਸੀਂ ਵੀ ਮੈਂ ਇਹਨਾਂ ਨੂੰ ਫੋਨ ਕੀਤਾ, ਬਾਈ ਜੀ ਚੁੰਝੂ ਲਿਆਓ ਨਜ਼ਾਰਾ ਵੇਖਣਾ, ਤੇ ਬਾਈ ਜੀ ਲੈ ਆਏ ਤੇਲ ਪਾ ਕੇ। ਆਪਾਂ ਕੁਛ ਨਹੀਂ, ਆਪਾਂ ਸਿਰਫ ਤਿੰਨ ਠੰਡੇ ਪਿਆਏ ਤੇ ਮੇਰਾ ਵਾਹਣ ਬਹੁਤ ਵਧੀਆ ਵਾਹਿਆ ਦੋਸਤੋ, ਐ ਤੁੰਨ ਕੇ ਪਲਾਉ ਮਾਰੇ ਨੇ ਤੇ ਨਜ਼ਾਰਾ ਹੀ ਲਿਆਤਾ ਦੋਸਤੋ। ਟਰੈਕਟਰ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਲੱਗਦਾ ਦੋਸਤੋ। ਬਾਕੀ ਬਾਈ ਕਾਲੇ ਦਾ ਨੰਬਰ ਆ, ਜੇ ਕਿਸੇ ਨੇ ਕੋਈ ਨੌਲੇਜ ਲੈਣੀ ਹੋਵੇ ਤਾਂ ਉਹਨਾਂ ਤੋਂ ਤੁਸੀਂ ਲੈ ਸਕਦੇ ਜੀ। ਬਾਕੀ ਯਾਰ ਮੈਨੂੰ ਤਾਂ ਬਹੁਤ ਪਸੰਦ ਲੱਗਿਆ, ਜੇਕਰ ਮੇਰੀ ਜਿੱਦਣ ਇੱਛਾ ਹੋਈ ਨਾ ਤੇ ਮੈਂ ਅਰਜਨ ਦਾ ਫੋਰ ਬਾਈ ਫੋਰ ਜ਼ਰੂਰ ਲਵਾਂਗਾ। ਤੇ ਬਾਕੀ ਜੀ ਟਰੈਕਟਰਾਂ ਦੀਆਂ ਬਾਡੀਆਂ ਬੁਡੀਆਂ ਚੰਗੀਆਂ ਆ ਗਈਆਂ। ਅੱਗੇ ਪੁਰਾਣੇ ਅਰਜਨ ਨਾ ਛਣਕਦੇ ਹੁੰਦੇ ਸੀ, ਪਰ ਹੁਣ ਵਾਲੇ ਅਰਜਨ ਛਣਕਦੇ ਨਹੀਂ, ਇਹ ਗਰੰਟੀ ਦਿੰਦੇ ਆ ਵੀ ਉੱਤੋਂ ਵਾਈਬ੍ਰੇਟ ਨਹੀਂ ਕਰਦੇ ਬਾਡੀਆਂ ਨੂੰ। ਬਾਕੀ ਵੀਡੀਓ ਚੰਗੀ ਲੱਗੀ ਤਾਂ।